ਮਨ ਦੇ ਵਿੱਚ ਤਾਂਘ ਜਾਂ ਜਜ਼ਬਾ ਹੋਵੇ ਤਾਂ ਫੇਰ ਹੀ ਕਿਸੇ ਦੀ ਸੇਵਾ ਹੁੰਦੀ ਏ ਪਰ ਵਧੀਆ ਉਪਰਾਲਾ ਕੀਤਾ ਵੀਰ ਨੇ ਕਿ ਮੈਨੂੰ 2 ਸਾਲ ਤੋਂ ਇੱਛਾ ਸੀ ਕਿ ਮੈਂ ਲੰਗਰ ਦੀ ਸੇਵਾ ਸ਼ੁਰੂ ਕਰਾਂ ਪਰ ਵਾਹਿਦੁਰ ਨੇ ਹੁਣ ਪਹੁੰਚ ਪਾਈ ਏ ਤੇ ਸ਼ੁਰੂ ਕਰਤਾ ਉਹ ਕਿੱਦਾਂ ਦਾ ਉਪਰਾਲਾ ਲੱਗਿਆ ਵੀਰ ਦਾ ਲੰਗਰ ਭੰਡਾਰਾ ਚਾਲੂ ਕੀਤਾ ਬੜਾ ਸੋਹਣਾ ਲੱਗਾ ਜੀ ਗੁਰੂ ਮਹਾਰਾਜ ਨਾਨਕ ਪਾਤਸ਼ਾਹ ਦਾ ਰੰਗ ਦਾ ਰੰਗ ਕਰੇ ਫਾਈਚਾਂ ਦੇ ਫੁਰਕਾ ਜਗਾਇ ਜਨਾ ਚਾਹ ਹੋਰ ਕੜੀ ਫੁਰਕਾ ਜਗਾਇ ਕੋਈ ਨਹੀਂ ਰਾਗ ਆਦਾ ਪਰ ਬਾਬਾ ਜੀ ਬਾਬਾ ਜੀ ਪੂਰਾ ਰਾਗ ਦੀ ਮਹਾਰਾਜ ਰਹਿਮਤ ਆਉਂਦੀ ਖੰਡ ਪੈ ਗਈ ਪੂਰਾ ਗੇੜ ਹੱਥ ਹੋਵੇ ਕਹੇ ਜੋ ਕੰਮ ਖਵਲ ਕਰ ਸਕਦੇ ਤੇਰੀ-ਤੇਰੀ ਰੋਜ਼ ਦੇਸ਼ ਚਿਆਰ ਹੋਏਗੀ ਕੋਈ ਸਾਡੇ ਦਰਸ਼ਨ ਆ ਇਸ ਭਾਜੀ 7 ਦਿਨ ਚੇਂਜ ਹੋਊਗੀ ਤੇ ਮੈਂ ਮੇਰੀ ਸੋਚ ਪਤਾ ਕੀ ਹੈ ਕਿ ਮੈਂ ਚਾਹੁੰਦਾ ਇੱਕ ਰਿਕਸ਼ੇ ਵਾਲਾ ਵੀ ਆ ਕੇ ਉਸਕੀ ਸੇਵਾ ਕਰੇ ਉਹ ਵੀ ਆ ਕੇ ਆਪਣਾ ਦਸਵੰਤ ਤੇ ਜੇ ਪਾ ਭਰੀਆਂ ਹੋਣ ਜ਼ਿਆਦਾ ਤੇ ਫੇਰ ਨਹੀਂ ਸੇਵਾ ਕੀਤੀ ਜਾ ਸਕਦੀ ਸੇਵਾ ਹਮੇਸ਼ਾ ਨੀਤ ਨਾਲ ਕੀਤੀ ਜਾ ਸਕਦੀ ਹੈ ਜਿਸ ਬੰਦੇ ਚ ਨੀਅਤ ਨਾਲ ਕਿਸੇ ਦੀ ਮਦਦ ਕਰਨੀ ਹੋਵੇ ਉਹਨੇ ਉੱਠ ਕੇ ਆ ਜਾਣਾ ਸੇਵਾ ਕਰਨ ਬਾਕੀ ਮਹਿਲਾ ਜੇ ਬੈਠੇ ਹੋਏ ਆ ਉਹ ਨਹੀਂ ਸੇਵਾ ਕਰਨ ਉੱਠ ਕੇ ਆਏ ਇੱਥੇ ਝੁੱਗੀਆਂ ਚ ਉੱਠ ਕੇ ਆ ਕੇ ਸੇਵਾ ਕਰਨ ਦੀ ਨੀਅਤ ਆ ਸਾਰੀ ਸੋ ਇਹੋ ਜੀ ਮੰਗਾਈ ਦੇ ਵਿੱਚ ਆਪਾਂ ਤੁਹਾਨੂੰ ਉਹ ਵੀਰ ਮਲਾਵਾਂਗੇ ਜਿੰਨੇ ਕੀ ਲੋਕਾਂ ਵਾਸਤੇ ਲੰਗਰ ਥੇਰਾ ਲਗਾਇਆ ਏ ਸੋ ਲੰਗਰ ਲਗਾਇਆ ਏ ਕੰਨੇ ਨੇ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਫੇਰ ਹੀ ਕਿਸੇ ਨੂੰ ਭੋਜਨ ਛਕਾਇਆ ਜਾਂਦਾ ਏ ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ ਪ੍ਰਬਾਹ ਸੇਵਾ ਸੁਸਾਇਟੀ ਵੱਲੋਂ ਜਿਹੜਾ ਲੋਕਾਂ ਵਾਸਤੇ ਲੰਗਰ ਦੀ ਜਿਹੜੀ ਸੇਵਾ ਹੈ ਤੇਰੀ ਸ਼ੁਰੂ ਕੀਤੀ ਗਈ ਹੈ ਉਹ ਗੱਲਬਾਤ ਵੀ ਕਰਾਂਗੇ ਆਪਾਂ ਕਿਸੇ ਦੀ ਐਡਵਰਟਾਈਜ਼ਮੈਂਟ ਜਾਂ ਮਸ਼ਹੂਰੀ ਨਹੀਂ ਕਰਨਾ ਹੈ ਸਿਰਫ ਤੇ ਸਿਰਫ ਦੱਸਣਾ ਹੈ ਕਿ ਜੇ ਮਨ ਦੇ ਵਿੱਚ ਤਾਂਘ ਜਾਂ ਜਜ਼ਬਾ ਹੋਵੇ ਤਾਂ ਫੇਰ ਹੀ ਕਿਸੇ ਦੀ ਸੇਵਾ ਹੁੰਦੀ ਹੈ ਪਰ ਆ ਵਧੀਆ ਉਪਰਾਲਾ ਕੀਤਾ ਵੀਰ ਨੇ ਆਪਾਂ ਗੱਲਬਾਤ ਕਰਾਂਗੇ ਕਿੱਦਾਂ ਮਨ ਦੇ ਵਿੱਚ ਆਇਆ ਲੋਕਾਂ ਦੀ ਸੇਵਾ ਕਰਨੀ ਹੈ ਤੇ ਗੱਲਬਾਤ ਕਰਦੇ ਆਂ ਵੀਰ ਨਾਲ ਸੋ ਨਮਸਕਾਰ ਭਾਜੀ ਨਮਸਕਾਰ ਕੀ ਨਾਮ ਦੇ ਜੰਨ ਲਾਡੀ ਚਾਲਸ ਲਾਡੇ ਭਾਜੀ ਕਿੱਦਾਂ ਮਨ ਦੇ ਵਿੱਚ ਆਇਆ ਕਿ ਲੋਕਾਂ ਦੀ ਸੇਵਾ ਕਰਨੀ ਹੈ ਤੁਸੀਂ ਭਾਜੀ ਮੈਂ ਕਾਫੀ ਟਾਈਮ ਤੋਂ ਇਹ ਕੰਮ ਕਰਦਾ ਆਂ ਸੇਵਾ ਕਰਦਾ ਆਂ ਜਿੱਥੇ ਮੈਨੂੰ ਮੌਕਾ ਮਿਲਦਾ ਮੈਂ ਸੇਵਾ ਕਰਦਾ ਆਂ ਜੀ ਠੀਕ ਹੈ ਜਿੱਥੇ ਵੀ ਮੈਨੂੰ ਟਾਈਮ ਮਿਲਦਾ ਮੌਕਾ ਮਿਲਦਾ ਜਿੱਦਾਂ ਦੀ ਸੇਵਾ ਹੋਏ ਮੈਂ ਕਰਦਾ ਮੈਂ ਚੋਲਾ ਦੇ ਬਾਈਕ ਨੂੰ ਪਿਓ ਦਾ ਬਾਲ ਬੱਚਾ ਨੇ ਉਹ ਮੇਰੀ ਬਾਤ ਨਹੀਂ ਹੈ ਹਸੀयत ਨਹੀਂ ਹੈ ਵਾਈਕ ਨੂੰ ਜੀ ਦੀ ਹਸੀयत ਆ ਉਹ ਹੀ ਸਾਰਾ ਕਰਨ ਕਰਾਵਨ ਹਾਰ ਠੀਕ ਹੈ ਜੀ ਬਾਕੀ ਮੈਨੂੰ 2 ਸਾਲ ਤੋਂ ਇੱਛਾ ਸੀ ਕਿ ਮੈਂ ਲੰਘ ਕੇ ਸੇਵਾ ਸ਼ੁਰੂ ਕਰਾਂ ਬਤ ਕਰਦੇ ਕਰਦੇ ਹੁਣ ਸੈਂ ਮਿਲਿਆ ਵਾਹਿਗੁਰੂ ਨੇ ਹੁਣ ਉਹ ਜਪਾਈ ਆ ਤੇ ਸ਼ੁਰੂ ਕਰਤਾ ਚੋ ਸੋ ਲਾਡੀ ਭਾਜੀ ਪਰਿਵਾਰ ਦੇ ਵਿੱਚ ਕੌਣ ਕੌਣ ਹੋ ਵੀ ਤੁਹਾਡੇ ਦੱਸੋ ਪਰਿਵਾਰ ਦੇ ਵਿੱਚ ਜੀ ਮੇਰੀਆਂ ਭੈਣਾਂ ਦੋ ਜੀ ਮਾਤਾਵਾ ਆਦਰ ਸਾਹਿਬ ਵੀ ਜੱਟ ਹੋ ਗਏ ਆ ਜੀ ਮੇਰੀ ਮਿਸਜ ਆ ਤੇ ਇੱਕ ਮੇਰਾ ਬੇਟਾ ਇੱਕ ਧੀ ਹੈ ਜੀ ਪਰਿਵਾਰ ਦੀ ਫਿਰ ਪੂਰੀ سپورਟ ਇਸ ਕੰਮ ਦੇ ਵਿੱਚ ਹੀ ਪਰਿਵਾਰ ਦੇ ਉਹ ਵੀ ਘੰਟੇ ਆਪਣੇ ਨਾਲ ਆ ਜੀ ਪਰਿਵਾਰ ਦੀ ਪੂਰੀ ਪੂਰੀ سپورਟ ਆ ਜੀ ਮਾਂ ਪੇ ਵੀ ਦੁਆਵਾਂ ਵਾ ਠੀਕ ਹੈ ਸੱਤੇ ਇਹ ਗਾਰੋਕਾਰ ਹੁੰਦੇ ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਬੋਲਾ ਦੀ ਭਾਜੀ ਫਿਰ ਕਿੰਨਾ ਕੁ ਸਪੋਰਟ ਆ ਲੋਕਾਂ ਦਾ ਯਾਰਾਂ ਦੋਸਤਾਂ ਦਾ ਕਿੰਨਾ ਕੁ ਪਿਆਰ ਆ ਉਹਨਾਂ ਦਾ ਕਿਉਂਕਿ ਬੜੀ ਵੱਡੀ ਸੇਵਾ ਹੁੰਦੀ ਹੈ ਕਿਸੇ ਨੂੰ ਭੋਜਨ ਛਕਾਣਾ ਤੇ ਪਾਣੀ ਛਕਾਣਾ ਤੇ ਤੁਸੀਂ ਇਹ ਕੰਮ ਅੱਜ ਕਰ ਦਿੱਤਾ ਕਿ ਡਿਸ਼ ਵੱਲੋਂ ਦੱਸ ਦੋ ਕਿ ਕਿਹੜੀ ਕਿਹੜੀ ਰੋਜ਼ ਡਿਸ਼ ਤਿਆਰ ਹੋਏਗੀ ਉਹ ਵੀ ਸਾਡੇ ਦਰਸ਼ਕਾਂ ਦਾ ਡਿਸ਼ ਭਾਜੀ 7 ਦਿਨ ਚੇਂਜ ਹੋਊਗੀ ਜੀ ਔਰ ਦੇ ਚੇਂਜ ਹੋਊਗੀ ਡਿਸ਼ ਠੀਕ ਹੈ ਜੀ ਬਾਕੀ ਸਪੋਰਟ ਦੀ ਗੱਲ ਆ ਸਪੋਰਟ ਆ ਫਿਰ ਆਪਣੇ ਇਹ ਇਹ ਆ ਪਾ ਜੀ ਰਿਹਾ ਅਨਾਰਗ ਵੀਰਾ ਏ ਠੀਕ ਹੈ ਇਹ ਸਾਡੀਆਂ ਬਾਵਾ ਸੱਜੀਆਂ ਬਟਾਲੇ ਚ ਇਹਨਾਂ ਨਾਲ ਸ਼ੁਰੂ ਕੀਤਾ ਹੈ ਕੰਮ ਠੀਕ ਹੈ ਜੀ ਇਹਨਾਂ ਦੀ ਸਪੋਰਟ ਹਮੇਸ਼ਾ ਰਹਿੰਦੀ ਹੈ ਜਿੱਥੇ ਆਪਾਂ ਨੂੰ ਫੋਨ ਕਰਦੇ ਆਪਾਂ ਉੱਥੇ ਜਾਈਦਾ ਜੀ ਜਿੱਥੇ ਮਰਜੀ ਜਦੋਂ ਜੀ ਦੇ ਜਿੱਦਾਂ ਦੀ ਮਰਜ਼ੀ ਸੇਵਾ ਆਪਾਂ ਕਰੀਦੀ ਹੈ ਬਾਕੀ ਇਹ ਵੀਰੇ ਆਪਣੇ ਨਾਲ ਹੈ ਜੀ ਬਾਕੀ ਪ੍ਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਹੀਮਤ ਬਖਸ਼ਣ ਬਾਲਬਖਸ਼ੇ ਇਹ ਕੰਮ ਸ਼ੁਰੂ ਹੋਇਆ ਜੀ ਸੇਵਾ ਸ਼ੁਰੂ ਹੋਈ ਸੋ ਕਹਿੰਦੇ ਨੇ ਕਿ ਕਿਸੇ ਨੂੰ ਭੋਜਨ ਸਿਕਾਣਾ ਤੇ ਪਾਣੀ ਪਿਉਣਾ ਪਰਮਾਤਮਾ ਦੀ ਕਿਰਪਾ ਹੁੰਦੀ ਆ ਹੁਣ ਮੈਂ ਦੇਖਿਆ ਕਿ ਲਾਈਨਾਂ ਦੇ ਵਿੱਚ ਲੋਕ ਲੱਗੇ ਨੇ ਤੇ ਬੜੇ ਪਿਆਰ ਦੇ ਨਾਲ ਤੁਸੀਂ ਆਪਣੇ ਹੱਥੀ ਉਹਨਾਂ ਨੂੰ ਭੋਜਨ ਸਕਾ ਰਹੇ ਹੋ ਤਾਂ ਕਿਤੇ ਨਾ ਕਿਤੇ ਉਹ ਸੀਸਾ ਵੀ ਦੇ ਕੇ ਜਾਂਦੇ ਨੇ ਜਦੋਂ ਗਰਮੀ ਦੇ ਵਿੱਚ ਕਿਸੇ ਨੂੰ ਪਾਣੀ ਮਿਲ ਜਾਣਾ ਹੈ ਜਾਂ ਭੋਜਨ ਮਿਲ ਜਾਣਾ ਇੱਕ ਕੋਈ ਬੰਦਾ ਨਹੀਂ ਅਫੋਰਡ ਕਰ ਸਕਦਾ ਖਾਣਾ ਬਾਹਰ ਦਾ ਠੀਕ ਹੈ ਉਹਨਾਂ ਨੂੰ ਜਦੋਂ ਮਿਲਣਾ ਉਹ ਸੀਸਾ ਦੇ ਕੇ ਜਾਂਦੇ ਆ ਤੇ ਲਾਡੀ ਵੀਰ ਨੂੰ ਕਿੰਨਿਆਂ ਦੇ ਸੀਸਾ ਦੇ ਕੇ ਲੋਕ ਆ ਗਏ ਭਾਈ ਇਹ ਦੇਖੋ ਉਹਨਾਂ ਦੀਆਂ ਸੀਸਾਂ ਦੇ ਨਾਲ ਹੀ ਮੈਂ ਤੁਰਿਆ ਫਿਰਦਾ ਠੀਕ ਹੈ ਵਾਹਿਗੁਰੂ ਜੀ ਨੇ ਕੰਮਕਾਰ ਮੇਰਾ ਸਾਰਾ ਬਾਹਰ ਕੰਮਕਾਰ ਹੈ ਤੇ ਭਾਈ ਠੀਕ ਹੈ ਜੀ ਇੱਥੇ ਮੇਰਾ ਫਾਮ ਦਾ ਕੰਮ ਕਰਾ ਵਾਹਿਗੁਰੂ ਜੀ ਨੇ ਬਲ ਬਖਸ਼ਿਆ ਉਹਨਾਂ ਦੀ ਸੀਸਾਂ ਕਰਕੇ ਆ ਜੀ ਮਾਪੇਰੀਆਂ ਸੀਸਾਂ ਭਰਾਵਾਂ ਦੀਆਂ ਸੀਸਾਂ ਜਿਵੇਂ ਵੱਡਿਆਂ ਦੀਆਂ ਸੀਸਾਂ ਫੇਰੀ ਕੰਮ ਚੱਲਦਾ ਜੀ ਜੇ ਕੋਈ ਇਕੱਲਾ ਬੰਦਾ ਇਕੱਲਾ ਬੰਦਾ ਖੁਸ਼ ਨਹੀਂ ਜੀ ਸਭ ਭਰਾ ਕਿੱਥੇ ਹੁੰਦੇ ਆ ਫੇਰੀ ਸਾਰਾ ਕੁਝ ਹੈ ਸੋ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ ਮੈਂ ਤਾਂ ਕਹਿੰਦਾ ਜੀ ਸੇਵਾ ਕਰੋ ਸਰਬੱਤ ਦਾ ਭਲਾ ਕਰੋ ਸਰਬੱਤ ਦਾ ਭਲਾ ਸੋਚੋ ਕਿਸੇ ਦਾ ਮਾਰਾ ਨਾ ਸੋ ਗੱਲਬਾਤ ਕੀਤੀ ਆਪਾਂ ਅਕਸਰ ਤੁਸੀਂ ਉਹਨਾਂ ਨੂੰ ਦੇਖਦੇ ਹੋ ਉਹ ਵੀ ਬੜੀ ਸੇਵਾ ਕਰਦੇ ਨੇ ਵਿਕਾਸ ਮਹਿਤਾ ਜੀ ਲਾਡੀ ਭਾਜੀ ਨੇ ਕਿਹਾ ਕਿ ਉਹ ਸਾਡੀਆਂ ਬਾਵਾਆਂ ਨੇ ਭਰਾ ਮੰਨ ਲਿਆ ਉਹਨਾਂ ਨੂੰ ਉਹ ਵੀ ਸਾਰੀ ਟੀਮ ਆਪੇ ਲੈ ਕੇ ਪਹੁੰਚੇ ਨੇ ਸੋ ਬੜਾ ਵਧੀਆ ਉਪਰਾਲਾ ਜੀ ਵੀਰ ਵੱਲੋਂ ਤੇ ਸਾਰੇ ਮੈਂਬਰਾਂ ਵੱਲੋਂ ਕਿਉਂਕਿ ਭੋਜਨ ਸ਼ਕਾਣਾ ਤੇ ਪਾਣੀ ਸ਼ਕਾਣਾ ਕਿਸੇ ਨੂੰ ਬੜੀ ਵੱਡੀ ਜਿਹੜੀ ਹੈ ਕਿਰਪਾ ਹੁੰਦੀ ਹੈ ਪ੍ਰਮਾਤਮਾ ਕਰੇ ਐਦਾਂ ਹੀ ਇਹ ਲੰਗਰ ਪੜਾ ਰਹੇ ਚੱਲਦੇ ਰਹਿਣ ਤੇ ਲਾਡੀ ਪਰਿਵਾਰ ਦੇ ਉੱਤੇ ਸਾਰਿਆਂ ਦੇ ਉੱਤੇ ਮੇਰਾ ਪਰ ਆ ਹੱਥ ਰੱਖਣਾ ਪਰਮਾਤਮਾ ਕਿਉਂਕਿ ਐਦਾ ਹੀ ਲੰਗਰ ਭਣਾ ਰਹੇ ਚਲਾਉਂਦੇ ਰਹੋ ਆਪਾਂ ਗੱਲਬਾਤ ਕਰਾਂਗੇ ਵਿਕਾਸ ਮਹਿਤਾ ਜੀ ਨਾਲ ਮਾਤਾ ਸਾਹਿਬ ਨਮਸਕਾਰ ਨਮਸਕਾਰ ਬੋ ਕੀ ਕਹਿਣਾ ਚਾਹਦੇ ਹੋ ਤੁਸੀਂ ਕਿ ਵੀਰ ਨੇ ਜਿਹੜਾ ਉਪਰਾਲਾ ਕੀਤਾ ਹੈ ਬੜਾ ਵਧੀਆ ਉਪਰਾਲਾ ਬੜਾ ਘੈਂਟ ਹੈ ਜੀ ਕੰਮ ਜੀ ਇਹ ਕੋਈ ਕੋਈ ਕਰ ਸਕਦਾ ਜੀ ਇਹ ਰੱਬ ਨੇ ਨਾ ਤੇ ਮਾਲਕ ਨੇ ਇਹ ਕਿਸੇ ਕਿਸ ਨੂੰ ਹੀ ਇਹ ਖੁਸ਼ੀ ਹੁੰਦੀ ਹੈ ਜੀ ਤੇ ਲਾਠੀ ਵੀ ਇਹਨੂੰ ਚੀਜ਼ ਖੁਸ਼ੀ ਹੈ ਲਾਠੀ ਨੂੰ ਇਹਨੇ ਜਿਹੜਾ ਰੱਬ ਨੇ ਕੀਤਾ ਕਿ ਚਾਰ ਬੰਦੇ ਨੂੰ ਰੋਟੀ ਖਾਸ ਕੇ ਤੇ ਬੜਾ ਪੁੰਨਲਾ ਕੰਮ ਆ ਜੀ ਪਾਣੀ ਪੈਣਾ ਰੋਟੀ ਪਾਣੀ ਰੋਜ਼ ਉਹ ਵੀ ਜੀ ਵੀਰ ਉਹਨਾਂ ਨੇ ਇੱਕ ਕੰਮ ਸਟਾਰਟ ਕਰਦਾ ਹਮ ਰੋਜ਼ ਦੀ ਰੋਜ਼ ਚੱਲੂਗਾ ਜੀ ਤੇ ਵਿਕਾਸ ਜੀ ਤੁਹਾਨੂੰ ਉਹਨਾਂ ਨੇ ਭਰਾ ਮੰਨਿਆ ਆਪਣਾ ਤੇ ਬਹੁਤ ਆਇਆ ਕੋਈ ਛੋੜਰੇਗੀ ਤੁਹਾਡੀ ਮੇਰੀ ਪੂਰੀ ਸਪੋਰਟ ਰਹੇਗੀ ਉਹ ਆਪਾਂ ਕਿਸੇ ਨੂੰ ਇੱਕ ਵਾਰੀ ਉਹਦੇ ਨਾਲ ਚੱਲੀ ਦਨਾ ਫਿਰ ਰਹਿੰਦੇ ਸਾਹ ਤੱਕ ਨਾਲ ਚੱਲੀਦਾ ਅਸੀਂ ਪਿੱਛੇ ਮੋੜਨ ਵਾਲੇ ਬੰਦੇ ਨਹੀਂ ਜੀ ਤੇ ਵਿਕਾਸ ਮੈਂ ਤਾਂ ਤਾਂ ਹੀ ਆ ਜੀ ਭਰਾ ਮੇਰੇ ਨਾਲ ਹੈਗੇ ਇਹ ਭਰਾ ਮੇਰੇ ਨਾਲ ਨਾ ਤੇਰੇ ਵਿਕਾਸ ਆ। ਇਹ ਭਰਾ ਨਹੀਂ ਨਾ ਮੇਰੇ ਨਾਲ ਫਿਰ ਵਿਕਾਸ ਕੁਝ ਨਹੀਂ ਹੈਗਾ। ਜਿੰਦਰ ਲਾਢੀ ਵੀਰ ਆਉਂਦਰੀ ਆ ਵਿਕਾਸ ਆ। ਜਿੰਦਰ ਬਟਾਲੇ ਦੇ ਲੋਕ ਮੇਰੇ ਨਾਲ ਆ। ਉਹਨੇ ਤੇਰੀ ਵਿਕਾਸ। ਜਿੱਦਨੇ ਇਹਨਾਂ ਦਾ ਸਾਥ ਛੁੱਟਿਆ ਉਹਦੇ ਬਾਅਦ ਕਿਸੇ ਕੰਮ ਦਾ ਨਹੀਂ ਰਿਹਾ। ਉਹ ਵਿਕਾਸ ਜੀ adda ਸਾਥ ਛੁੱਟਦਾ ਨਹੀਂ ਕਿਉਂਕਿ ਤੁਸੀਂ ਸੇਵਾ ਕਰਦੇ ਹੋ ਲਾਢੀ ਵੀਰ ਆ। ਤੁਸੀਂ ਉਹ ਤੁਹਾਡੀ ਟੀਮ ਆ। ਜੇ ਤੁਸੀਂ ਸੇਵਾ ਕਰਦੇ ਹੋ ਨਾ ਕਿਤੇ ਨਾ ਕਿਤੇ ਲੇਖੇ ਲੱਗਦੀ ਆ ਪ੍ਰਮਾਤਮਾ ਦੇ ਘਰ ਦੇ ਵਿੱਚ। ਉਹ ਪ੍ਰਮਾਤਮਾ ਆਪੇ ਹੀ ਕਿਰਪਾ ਕਰੀ ਜਾਂਦਾ। ਐਦਾਂ ਦੀ ਗੱਲ ਨਹੀਂ ਹੈਗੀ। ਸਾਥ ਪੂਰਾ ਰਹੇਗਾ ਜਿੰਨਾ ਤੱਕ ਉਹਨਾਂ ਨੇ ਸੇਵਾ ਕਰਾਣੀ ਹੋ। ਚਲਦੀ ਰਹੇਗੀ ਕੀ ਮੈਸੇਜ ਲੋਕਾਂ ਨੂੰ ਦੇਣਾ ਚਾਹਲਿਆ ਤੁਸੀਂ ਮੈਂ ਤੇ ਜਦੋਂ ਸੇਵਾ ਕਰਦਾਂ ਫਿਰ ਮੈਂ ਕੁਝ ਲੈਣ ਦੀ ਇੱਛਾ ਨਹੀਂ ਰੱਖਦਾ ਮੈਂ ਤੇ ਸੇਵਾ ਕਰਕੇ ਭੁੱਲ ਜਾਂਦਾ ਐ ਪਰ ਉਹ ਦੇਣਾ ਨਹੀਂ ਦਿਨ ਉਹ ਮਾਲਕ ਦੇ ਹੱਥ 'ਚ ਮੈਂ ਤੇ ਸੇਵਾ ਕਰਕੇ ਭੁੱਲ ਜਾਂਦਾ ਤੇ ਮੈਂ ਮੇਰੀ ਸੋਚ ਪਤਾ ਕੀ ਐ ਕਿ ਮੈਂ ਚਾਹੁੰਦਾ ਇੱਕ ਰਿਕਸ਼ੇ ਵਾਲਾ ਵੀ ਆ ਕੇ ਉੱਠ ਕੇ ਸੇਵਾ ਕਰੇ ਉਹ ਵੀ ਆ ਕੇ ਆਪਣਾ ਦਸਵੰਤ ਤੇ ਉਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜੇ ਬਾਂ ਭਰੀਆਂ ਹੋਣ ਜ਼ਿਆਦਾ ਤੇ ਫੇਰ ਨਹੀਂ ਸੇਵਾ ਕੀਤੀ ਜਾ ਸਕਦੀ ਸੇਵਾ ਹਮੇਸ਼ਾ ਨੀਤ ਨਾਲ ਕੀਤੀ ਜਾ ਸਕਦੀ ਐ ਜਿਸ ਬੰਦੇ 'ਚ ਨੀਅਤ ਨਾ ਕਿਸੇ ਦੀ ਮਦਦ ਕਰਨੀ ਉੰਨੇ ਉੱਠ ਕੇ ਆਜਣਾ ਸੇਵਾ ਕਰ। ਬਾਕੀ ਮਹਿਲਾਂ ਚ ਬੈਠੇ ਹੋਏ ਆ ਉਹ ਨਹੀਂ ਸੇਵਾ ਕਰਨ ਉੱਠ ਕੇ ਆਏ। ਇੱਕ ਝੁੱਗੀਆਂ ਚ ਉੱਠ ਕੇ ਆ ਕੇ ਸੇਵਾ ਕਰ ਜਾਂਦਾ ਨੀਅਤ ਆ ਸਾਰੀ। ਤੇ ਮੈਂ ਚਾਹੁੰਦਾ ਕਿ ਜਿੰਨੀ ਕੁ ਜਿੱਦੀ ਾਕਾਤ ਹੈਗੀ ਉੰਨੀ ਕੁ ਸੇਵਾ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਜੇ ਤੁਹਾਨੂੰ ਲੱਗਦਾ ਨਾ ਕਿਸੇ ਨੂੰ 10 ਰੁਪਏ ਦੇ ਕੇ ਕਿਸੇ ਦੀ ਜਾਨ ਬਚਦੀ ਆ, ਦੇ ਇੱਕ ਟਾਈਮ ਦੀ ਰੋਟੀ ਖਾਣ ਦਾ, ਅਜ ਉਹਦੇ ਬੱਚੇ ਦੁੱਧ ਪੀ ਲੈਂਦੇ ਆ। ਪਰ ਦਇਆ ਜ਼ਰੂਰ ਕਰੋ। ਇਹ ਨਾ ਸੋਚਿਆ ਕਰੋ ਮੇਰੇ 10 ਰੁਪਏ ਨਾਲ ਪਤਾ ਨਹੀਂ ਕੀ ਬੰਨਣਾ। ਕਿਵਤਾ ਤੁਹਾਡੇ 10 ਰੁਪਏ ਨਾਲ ਉਹ ਇੱਕ ਟਾਈਮ ਦੀ ਰੋਟੀ ਖਾ ਲੂਗਾ। ਇਸ ਲਈ ਜਿਹੜੀਆਂ ਦਵਾਵਾਂ ਹੁੰਦੀਆਂ ਉਹ ਇ ਨਾ ਉਹ ਮੁੱਲ ਨਹੀਂ ਮਿਲਦੀਆਂ ਉਹ ਜਾ ਕੇ ਜਰੂਰतमंद ਲੋਕਾਂ ਦੀ ਮਦਦ ਕਰਕੇ ਜਦੋਂ ਜਦੋਂ ਅਸਲ ਚ ਨੂੰ ਉਹਨੇ ਜਦੋਂ ਤੁਹਾਡੇ ਕੋ ਸਾਡੇ ਕੋ ਭੈਣ ਹੈ ਸੀ ਨਾ ਉਹਨੇ ਦੋ ਟਾਈਮ ਰੋਟੀ ਨਹੀਂ ਦੋ ਦਿਨ ਰੋਟੀ ਨਹੀਂ ਖਾਧੀ ਵਿਚਾਰੀ ਰੋਟੀ ਲਈ ਤਰਸੀ ਜਿੰਨੀ ਮੱਤ ੱਕੇ ਖਾਧਿਆ ਦੋ ਦਿਨ ਤੋਂ ਰੋਟੀ ਨਹੀਂ ਖਾਧੀ ਜਦੋਂ ਉਹਨੂੰ ਉਹਨੂੰ ਉੱਥੇ ਆ ਕੇ ਕਿਸੇ ਨੇ ਰੋਟੀ ਦਿੱਤੀ ਇੱਕ ਟਾਈਮ ਦੀ ਕਿੰਨੀਆਂ ਕ ਦੁਆਵਾਂ ਨਿਕਲਿਆ ਆਣੀਆਂ ਆਦੇ ਮਨ ਚ ਉਹ ਦੁਆਵਾਂ ਕਿਤਨਾ ਕਿਤੋਂ ਰੱਬ ਨੇ ਜਰੂਰ ਸੁਣੀਆਂ ਹੋਣਗੀਆਂ ਕਿ ਉਹ ਕਿਸੇ ਨਾ ਕਿਸੇ ਟਾਈਮ ਉਹ ਰਿਟਰਨ ਮਿਲਨੀ ਆ ਜਰੂਰ ਆ ਬੰਦੇ ਨੂੰ ਜਿਹੜੀਆਂ ਦੁਆਵਾਂ ਨੇ ਖੁੱਟੀਆਂ ਤੇ ਮੈਂ ਚਾਹਨਾ ਕਿ ਜਿੰਨੀਆਂ ਮੈਂ ਕਿੰਨੇ ਇਸ ਧਰਤੀ ਤੇ ਆਏ ਹਾਂ ਆਪਣੇ ਲਈ ਸਾਰੇ ਜਿੰਨੇ ਆ ਤੁਸੀਂ ਕਿਸੇ ਲਈ ਕੀ ਜੀਆ ਇਸੇ ਆਪਣੇ ਆਪਣੀ ਜ਼ਿੰਦਗੀ ਨੂੰ ਕਿਸੇ ਲਈ ਤੁਹਾਡਾ ਕੀ ਟਾਈਮ ਕੱਢਿਆ ਤੁਸੀਂ ਸਾਡੀ ਜਵਾਨੀ ਆ ਜੀ ਜਵਾਨੀ ਜੱਟ ਤੇ ਰਹਿਣੀ ਨਹੀਂ ਇਹ ਆਂਦੀ ਆ ਮਿੰਟਕਲੀ ਚੱਲ ਜਾਂਦੀ ਆ ਤੇ ਮੈਂ ਚਾਹਣਾ ਮੇਰੀ ਜਵਾਨੀ ਵਿਰਥ ਨਾ ਜਾਏ ਤੇ ਮੇਰੀ ਜਵਾਨੀ ਕਿਸੇ ਚੰਗੇ ਪਾਸੇ ਲੱਗ ਜਾਏ ਮੈਂ ਇਹ ਚਾਹਣਾ ਜਿੰਨੇ ਵੀ ਮੇਰੇ ਨੌਜਵਾਨ ਭਰਾ ਆ ਜੇ ਤੁਸੀਂ ਨਹੀਂ ਕਰ ਸਕਦੇ ਤੇ ਸਾਡਾ ਸਾਥ ਦੋਸੀਂ ਦਿੱਲੀ ਸਾਡੇ ਸਾਥ ਤਨੂਨ ਅਰੂਗੇਟ ਪੈਨੇ ਜਰੂਰਤਮੰਦ ਸਾਡੇ ਕੋ ਲੋਕ ਆਉਂਦੇ ਜਿਹੜੇ ਇਲਾਜ ਨਹੀਂ ਕਰਾ ਪਾਂਦੇ ਆਓ ਤੁਹਾਨੂੰ ਮਿਲਾਨੇ ਆ ਦੁੱਖ ਸੁਣ ਦੁੱਖ ਸੁਣ ਕੇ ਸੇਵਾ ਦੋ ਜੇ ਤੁਸੀਂ ਆਪ ਖੁਦ ਕਰਨਾ ਚਾਹੁੰਦੇ ਹੋ ਖੁਦ ਕਰੋ ਤੁਹਾਨੂੰ ਸਾਨੂੰ ਪਾਵੇਂ ਬੜਾ ਸਕੂਨ ਮਿਲੇਗਾ ਜਿੱਥੇ ਸਾਡੀ ਲਾਡੀ ਵੀਰ ਦੀ ਮੇਰੀ ਟੀਮ ਚ ਜਰੂਰਤ ਪਵੇਗੀ ਅਸੀਂ ਉੱਥੇ ਪਹੁੰਚਾਂਗੇ ਬਿਨਾਂ ਕਿਸੇ ਸਵਾਰ ਇਸ ਲਈ ਇਸ ਵੀਡੀਓ ਨੂੰ ਸ਼ੇਅਰ ਕਰੋ ਜਿੰਨਾ ਹੋ ਸਕਦਾ ਤਾਂ ਕਿ ਲੋਕਾਂ ਨੂੰ ਇਸ ਜਗ੍ਹਾ ਦਾ ਪਤਾ ਲੱਗੇ ਇੱਥੇ ਕਾਦੀ ਵਾਲੀ ਚੁੰਗੀ ਹੈ ਜੀ ਰੋਜ਼ ਲੰਗਰ ਪ੍ਰਸ਼ਾਦਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਤੁਹਾਨੂੰ ਪਤਾ ਤੇ ਉਹ ਵਿਆਜ ਨਾਲ ਇਹ ਲੰਗਰ ਚੱਲਦਾ ਗੁਰੂ ਸਾਹਿਬ ਦੇ 20 ਰੁਪਏ ਦੀ ਵਿਆਜ ਨਾਲ ਤੇ ਮੈਂ ਕਹਿੰਦਾ ਕਿ ਲੋਕਾਂ ਤੱਕ ਪਹੁੰਚਾਓ ਜਿਹੜੇ ਰੋਟੀ ਨਹੀਂ ਖਾ ਸਕਦੇ ਲੇਬਰ ਉਹ ਰਿਕਸ਼ਾ ਚਲਾਉਣ ਵਾਲੇ ਜਿਹੜੇ ਘਰ ਨਹੀਂ ਰੋਟੀ ਇਥੇ ਲੈ ਕੇ ਆਉਂਦੇ ਉਹ ਇਥੇ ਆ ਲੰਗਰ ਪਾਣੀ ਸ਼ਕਨ ਜਿਹੜੇ ਹੋਰ ਬਜ਼ਾਰਾ ਚ ਪੈਸੇ ਦੇ ਕੇ ਲੰਗਰ ਖਾਂਦੇ ਆ ਲਾਡੀ ਵੀਰ ਦੀ ਲਾਈਫ ਹੋਈ ਸੇਵਾ ਨਾਲ ਲੰਗਰ ਪਾਣੀ ਸ਼ਕਨ ਤੇ ਲਾਡੀ ਵੀਰ ਨੂੰ ਜਿੰਨੀਆਂ ਦੁਆਵਾਂ ਹੋਤੀਆਂ ਉਨੀਆਂ ਦੁਆਵਾਂ ਦੋ ਲਾਡੀ ਵੀਰ 200 ਦੀ ਜਗ੍ਹਾ 400 400 ਦੇ ਨਾਲ 1000 ਲੋਕਾਂ ਦਾ ਲੰਗਰ ਪਾਣੀ ਸ਼ਕਾਨਦਾਰੇ ਧੰਨਵਾਦ ਸੋ ਗੱਲਬਾਤ ਕੀਤੀ ਹੈ ਜਿਹੜਾ ਤੇ ਲੰਗਰ ਚੱਲਣਾ ਹੈ ਇਹਨਾਂ ਪੌਣਾ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਕਿਉਂਕਿ ਬੜਾ ਵਧੀਆ ਉਪਰਾਲਾ ਕੀਤਾ ਵੀਰਾਂ ਨੇ ਸੋ ਸਾਨੂੰ ਤਾਂ ਬੜਾ ਵਧੀਆ ਲੱਗਿਆ ਹੈ ਕਿਸੇ ਨੂੰ ਲੰਗਰ ਸੋ ਲੋਕ ਪਹੁੰਚਣੇ ਆ ਪੌਣਾ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਕਿੱਦਾਂ ਦਾ ਲੱਗਿਆ ਉਹਨਾਂ ਨੂੰ ਲੰਗਰ ਭਣਾ ਰਾ ਗੱਲਬਾਤ ਕਰਦੇ ਆ ਸਸੀ ਗੱਲ ਬਾਬਾ ਜੀ ਵਾਹਿਗੁਰੂ ਵਾਹਿਗੁਰੂ ਜੀ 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 ਲੋਵਾਂ ਜੀ ਇੱਧਰ ਦੇਖੋ ਸੋ ਕਿੱਦਾਂ ਦਾ ਉਪਰਾਲਾ ਲੱਗਿਆ ਵੀਰ ਦਾ ਲੰਗਰ ਭਣਾ ਰਾ ਚਾਲੂ ਕੀਤਾ ਬੜਾ ਸੋਹਣਾ ਲੱਗਾ ਜੀ ਗੁਰੂ ਮਹਾਰਾਜ ਨਾਨਕ ਪਾਸ਼ਾ ਲੰਕਾ ਰੰਕਾ ਰੰਕਾ ਕਰੇ ਕੋਈ ਨਹੀਂ ਹੱਥ ਹੋਵੇ ਕਹੇ ਜੋ ਕੰਮ ਸਭ ਕਰ ਸਕਦੇ ਆ ਪਰ ਆਪਾਂ ਜੇ ਇੱਕੇ ਨਾਂ ਦਾ ਹੰਕਾਰ ਮਾਣ ਯੋਰ ਉਹਦੇ ਨਾਲ ਪ੍ਰਾਲਾ ਕੋਈ ਨਹੀਂ ਨਾਲ ਆਪਾਂ ਨੀਵੇਂ ਹੋ ਕੇ ਇਹ ਗੁਰੂ ਮਹਾਰਾਜ ਦਾ ਪ੍ਰਾਲਾ ਅੱਜ ਬਹੁਤ ਸ਼ਾਨ ਵਾਲਾ ਦੀ ਮਤਾਨ ਕੋਈ ਤਫਾਏ ਨਹੀਂ ਇਹ ਕੋਈ ਤਹਾਉ ਦਾ ਬੜੇ ਬੜੇ ਬਾਦਸ਼ਾਹਾਂ ਨੂੰ ਮੁੱਕ ਜਾਂਦੀ ਆ ਕਈ ਚ ਆਇਆ ਪ੍ਰਕਾਸ਼ ਆਇਆ ਜਨਾ ਚਾਹ ਉਹ ਕੜੀ ਪ੍ਰਕਾਸ਼ ਆਇਆ ਕੋਈ ਵੀ ਆਨੰਦ ਆਇਆ ਪਰ ਬਾਬਾ ਜੀ ਬਾਬਾ ਕੋ ਦਾ ਆਨੰਦ ਬੀ ਮਹਾਰਾਜ ਰਹਿਤ ਹਮਨੇ ਖੰਡ ਪੈ ਗਈ ਤੋ ਕੀ ਕਹਿਣਾ ਚਾਹਦੇ ਹੋ ਫਿਰ ਲਾਡੀ ਵੀਰਵਾ ਗੁਰੂ ਮਹਾਰਾ ਪਰਿਵਾਰੀ ਨੰਬਰ ਤੇ ਜਿੰਨਾ ਨੇ ਨੌਜਵਾਨ ਸਭਾ ਨੂੰ ਇਹ ਬਨੇ ਲਾਇਆ ਅਗੀ ਇਹ ਮਹਾਰਾਜ ਹੱਥੇ ਪਾਜਾ ਇਹਨਾਂ ਅੱਜ ਦੇਖੇ ਕੋਈ ਵੀ ਵਿਚਾਰ ਪ੍ਰਚਾਰਾ ਕਰਕੇ ਆਪਣੇ ਘਰ ਵੇ ਦੱਸਣਗੇ ਆਪਣੇ ਬੱਚਿਆਂ ਨੂੰ ਦੱਸਣਗੇ ਆਯੋ ਲਾੜੀ ਵੀਰ ਲਾੜੀ ਵੀਰ ਨੇ ਇਹ ਆਪਣਾ ਅਸ਼ੋਹ ਕਾਮ ਕੀਤਾ ਵਾ ਲੰਗਰ ਲਾਇਆ ਵਾ ਗੁਰੂ ਮਹਾਰਾ ਲੋਕਾਂ ਗਰੀਬਾਂ ਨੂੰ ਸ਼ਿਕਾਇਆ ਵਾ ਅਈ ਤੇ ਅਸੀਂ ਸਾਥਰੀ ਅਕਾਲ ਵੀ ਮਹਾਰਾਤ ਕਰ ਵੀ ਰਹਾ ਰਹੇ ਸੋ ਗੱਲਬਾਤ ਕਰਾਂਗੇ ਹੋਰ ਵੀ ਲੋਕ ਮੌਜੂਦ ਨੇ ਆਪਾਂ ਤੁਸੀਂ ਭਾਜੀ ਕੀ ਕਰਦੇ ਹੋ ਮੈਂ ਲੰਗਰ ਬਣਾ ਲੰਗਰ ਬਣਾਉਂਦੇ ਹੋ ਫਿਰ ਕਿੱਦਾਂ ਦਾ ਲੱਗਦਾ ਏ ਉਪਰਾਲਾ ਲਾੜੀ ਵੀਰ ਦਾ ਬਹੁਤ ਵਧੀਆ ਉਪਰਾਲਾ ਭਾਜੀ ਭਾਜੀ ਨੇ ਕੀਤਾ ਵਾ ਜੀ ਇੰਤਾਂ ਦੀ ਨੇਕ ਰੂਹ ਕੋਈ ਕੋਈ ਹੁੰਦੀ ਭਾਜੀ ਧਰਤੀ ਦੇ ਉੱਤੇ ਜਿਹੜੇ ਇਹੋ ਜਿਹਾ ਪ੍ਰਾਲੇ ਕਰਦੇ ਆ ਤੇ ਬਹੁਤ ਹੀ ਭਾਜੀ ਨਾਲ ਕੰਮ ਕਰਦੇ ਬਹੁਤ ਮਜ਼ਾ ਆਇਆ ਭਾਜਾ ਨੂੰ ਇਹੋ ਜਿਹੇ ਬੰਦੇ ਰੱਬ ਦੇ ਵੱਲੋਂ ਹੀ ਬੜੀ ਬੜੀ ਮਿਲਦੇ ਜਿੰਦਗੀ ਦੇ ਵਿੱਚ ਭਾਜੀ ਤੇ ਮੈਂ ਹੀ ਕਹਾਂਗਾ ਕਿ ਤੇ ਦਿੱਲੀ ਲੰਗਰ ਲੱਗਦਾ ਵਾ ਤੇਰੀ ਲੰਗਰ ਆ ਕੇ ਛਕੋ 12 ਮਈ ਤੋਂ ਲੈ ਕੇ ਦੋ ਵਜੇ ਤੱਕ ਤੇਮੀ ਤੁਹਾਨੂੰ ਲੰਗਰ ਮਿਲਣਾ ਕਰੇਗਾ ਜਿਹੜਾ ਮਰਜੀ ਬੰਦਾ ਆਏ ਲੰਗਰ ਛਕੇ ਸੋ ਆਏ ਉੱਥੇ ਦਫਾ ਕਰਵਾਇਓ ਸੋ ਗੱਲਬਾਤ ਕੀਤੀ ਹੈ ਉਹਨਾਂ ਨੇ ਕਿਹਾ ਹੈ ਕਿ ਰੋਜ਼ ਦਿੱਲੀ ਲਾਡੀ ਵੀਰ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ ਤੋ ਆਪਾਂ ਵੀ ਅਪੀਲ ਕਰਦੇ ਆ ਕਿ ਹੋਜਣ ਸ਼ੱਕ ਕੇ ਜਾਓ ਫ੍ਰੀ ਲੰਗਰ ਸੇਵਾ ਜਿਹੜੀ ਡੇਲੀ ਹੱਥੇ ਚੱਲੂਗੀ ਹਰ ਰੋਜ਼ ਜਿਹੜੀ ਡਿਸ਼ ਆ ਉਹ ਚੇਂਜ ਹੋਏਗੀ ਤੋ ਵੀਡੀਓ ਨੂੰ ਵਕਤ-ਵਕਤ ਸ਼ੇਅਰ ਕਰਿਓ ਤਾਂ ਕਿ ਵੀਡੀਓ ਹਰ ਤੱਕ ਜਾਣੀ ਚਾਹੀਦੀ ਏ ਕਿ ਜਿਹੜੇ ਇਹੋ ਦੀ ਸੇਵਾ ਕਰਨਾ ਚਾਹੁੰਦੇ ਨੇ ਉਹ ਦੇਖ ਕੇ ਇਹੋ ਦੀ ਸੇਵਾ ਜਰੀਏ ਲੋਕਾਂ ਨੂੰ ਭੋਜਨ ਛਕਾਣ ਦੀ ਜਿਹੜੀ ਸੇਵਾ ਏ ਉਹ ਜ਼ਰੂਰ ਕਰਨ ਤੋ ਕੈਮਰਾ ਪਰਸਨ ਪੌਨਗਰਵਾਲ ਦੇ ਨਾਲ ਲਕੀ ਰਾਜਪੂਰ ਗੁਰਦਾਸਪੁਰ